ਨੀਰਜ ਦੀ ਐਂਟਰੀ ਦੇ ਦਿਓ ਵੀਰ।
ਮੈਂ ਇੱਕ ਮੰਜ਼ਿਲ ਕੀ ਲਵਾ ਲਓ।
ਹਾਂਜੀ,
ਇਹ ਉਹੀ ਮਿਸਤਰੀ ਉਹ ਪੱਕਾ ਰੱਖ
ਮਾੜੀ ਜਿਹੀ ਆਵਾਜ਼ ਹੋਰ ਘਟਾ ਦੇ।
ਤੇ ਉਹ ਕਹਿ ਰੜਦੇ ਨਾ ਮੈਚ।
ਜਿਹੜੇ ਮੇਰੇ ਪਲੇਅਰ ਦਾ ਮੈਚ ਹੈ ਵੀਰ, ਮੈਚ ਤੋਂ ਪਹਿਲਾਂ ਐਂਟਰੀ ਦੇ ਦਿਆ ਕਰੋ ਮੇਰਾ ਵੀਰ ਬਣ ਕੇ।
ਮੈਂ ਕਹਿ ਰਿਹਾ ਮੈਂ ਹੱਥੀ ਥੋੜਾ ਪਿੱਛੇ ਕਰ ਲੈ, ਅੱਜ ਲੱਗ ਕੇ ਖਤਰਾ ਖਤਰਾ।
ਠੀਕ ਹੈ ਜੀ, thank you. Kittu Kaloli ਤੋਂ ਟਾਸ ਜਿੱਤ ਕੇ ਬੋਲਿੰਗ ਵਾਸਤੇ ਤਿਆਰ, ਆਪਣੀ ਫੀਲਡਿੰਗ ਲਗਾਉਂਦਾ ਹੋਇਆ ਨੀਰਜ
ਠੀਕ ਖੇਲਦਾ ਇਹ ਅੜੀ ਆ, ਠੀਕ ਖੇਲਦਾ ਹੋਣਾ ਮੈਨੂੰ ਲੱਗਦਾ ਹੈ ਨੀ।
ਸੰਭਾਲਕੀ ਤੋਂ, ਸਾਡੇ ਨਾਲ ਦਾ ਪੜੋਸੀ ਪਿੰਡ ਸੰਭਾਲਕੀ, ਬੈਟਿੰਗ ਤੇ ਤਿਆਰ। ਹਾਂਜੀ,
ਕਿਆ ਦੇਖੂੰਗਾ ਮੈਂ, ਪਹਿਲਾਂ ਬਾਲ ਬਾਉਂਡਰ ਹੋਇਆ।
ਆ ਮਿੰਦੂ ਕਿੱਥੇ ਗਿਆ ਉਹ?
ਕਿੱਟੂ ਵਰਸਿਸ ਨੀਰਜ, ਨੀਰਜ ਸੰਭਾਲਕੀ, ਕਿੱਟੂ ਕਲੋਲੀ ਤੋਂ। ਬਾਈ ਜੀ ਲੈਗ ਅੰਪਾਇਰ ਵੀ ਖੜ ਜਾਓ ਇੱਕ, ਮਿੰਦੂ ਲੈਗ ਅੰਪਾਇਰ।
ਭਾਈ ਸਿੱਧੇ ਖੜਾ ਸਾਹਮਣੇ।
ਬਾਈ ਨਿਆਣੇ ਟੇਬਲ ਤੋਂ ਉਤਰੋ, ਹੱਥ ਪਿੱਛੇ। ਠੀਕ ਹੈ, ਪਹਿਲੀ ਬਾਲ ਕਿੱਟੂ ਤਿਆਰ।
ਕੋਈ ਚੱਕਰ ਹੈ ਕਿ ਕੋਈ ਚੱਕਰ ਨਹੀਂ ਸਟੇਟ ਦਾ ਹੈ, ਕੋਈ ਨਹੀਂ ਸਟੇਟ ਦਾ।
ਉਧਰ ਜਾ ਛਾਂਗੇ, ਪਰਾਂ ਜਾ ਪਰਾਂ।
ਤਿੰਨ ਦਾ
ਪਹਿਲੀ ਬਾਲ ਕਿੱਟੂ ਦੀ, ਬਹੁਤ ਵਧੀਆ ਸ਼ਾਟ, ਛੇ ਰਨ। ਨੀਰਜ ਸੰਭਾਲਕੀ, ਪਹਿਲੀ ਬਾਲ ਤੇ ਛੇ ਰਨ, ਇੱਕ ਬਾਲ ਤੇ ਛੇ ਰਨ ਨੀਰਜ। ਕਿੱਟੂ ਅਗਲੀ ਬਾਲ ਪਾਉਣ ਵਾਸਤੇ ਤਿਆਰ। ਸਿੰਗਲ ਵਿਕਟ ਟੂਰਨਾਮੈਂਟ ਪਿੰਡ ਦੁਰਾਲੀ ਵਿੱਚ ਚੱਲਦਾ ਹੋਇਆ ਸਾਡੇ ਪਿੰਡ ਦੇ ਨੌਜਵਾਨ ਮੁੰਡਿਆਂ ਦੇ ਸਦਕਾ, ਬਹੁਤ ਸ਼ੁਕਰੀਆ ਇਹਨਾਂ ਦਾ। ਅਗਲੀ ਬਾਲ ਡਾਟ ਬਾਲ। ਬਾਈ ਬਾਲ ਬਾਈ ਦੁਰਾਲੀ ਦੇ ਜਿਹੜੇ ਨਵੇਂ ਬੱਚੇ ਆ ਨਾ, ਪਿੱਛੇ ਬਾਲ ਨਾਲ ਦੀ ਨਾਲ ਫੜਾ ਦਿਆ ਕਰੋ।
ਚੱਕ ਲਿਓ, ਟੱਪ ਲੈਣਾ
ਗੁਗਨੀ ਐਂਡ ਪਾਰਟੀ, ਆਰਿਅਨ, ਗੁਗਨੀ, ਜੋਤੀ, ਸੱਤੀ ਵੀਰ ਮਾੜੀ ਜਿਹੀ ਨਿਆਣੇ ਦੀ ਡਿਊਟੀ ਲਾ ਕੇ ਰੱਖੋ, ਪਿੱਛੇ ਖੜੇ ਮੇਰੇ। ਅਗਲੀ ਬਾਲ
ਤੂੰ ਲਾ ਕੇ ਬੈਠਾ।
ਤਾਂ
ਡਾਟ ਬਾਲ।
ਵਧੀਆ ਬਾਲ ਕਰਦੇ ਹੋਏ ਕਿੱਟੂ।
ਤੇ ਪਰੇ ਹੀ ਹੋ ਜਾਂਦਾ ਇਹ ਵਿੱਚ ਆਵਾਗਾ ਉਹ।
ਇੱਕ ਇੱਕ ਓਵਰ ਦਾ ਮੈਚ, ਸਿੰਗਲ ਵਿਕਟ ਟੂਰਨਾਮੈਂਟ, ਜਿਹੜਾ ਵੀ ਖਿਡਾਰੀ ਖੇਡ ਰਿਹਾ ਉਹਨਾਂ ਨੂੰ ਚਾਰ ਪਲੇਅਰ ਦਿੱਤੇ ਜਾਣਗੇ ਸਣੇ ਕੀਪਰ। ਡਾਟ ਬਾਲ।
ਵਧੀਆ ਬਾਲ।
ਕਿੱਟੂ ਬਹੁਤ ਵਧੀਆ ਬਾਲ ਪਾਉਂਦਾ ਹੋਇਆ ਨੀਰਜ ਲੈਫਟ ਹੈਂਡ ਬੈਟਸਮੈਨ ਸੰਭਾਲਕੀ ਤੋਂ। ਅਗਲੀ ਬਾਲ, ਬਹੁਤ ਵਧੀਆ ਸ਼ਾਟ ਨੀਰਜ ਵੱਲੋਂ। ਹਾਂਜੀ ਮਿੰਦੂ, ਕੁਛ ਨਹੀਂ ਹੈ, ਡੱਡ ਹੈ। ਹਾਂਜੀ, ਜਿਹੜੀ ਪਿੱਛੇ ਸਲੈਬ ਬਣੀ ਹੋਈ ਨਾ, ਇਸ ਤੋਂ ਅੱਗੇ ਅੱਗੇ ਸਕੋਰ ਹੈ। ਇੱਕ ਬਾਲ ਹੋਰ ਪਈ ਹੈ ਕਿੱਟੂ ਦੀ।
ਅਗਲੀ ਬਾਲ ਨੀਰਜ ਤਿਆਰ। ਬਹੁਤ ਵਧੀਆ ਸ਼ਾਟ ਨੀਰਜ ਵੱਲੋਂ, ਚਾਰ ਰਨ। ਕਿੰਨਾ ਸਕੋਰ ਹੈ ਵੀਰ? ਦਸ ਸਕੋਰ ਨੀਰਜ ਨੇ ਬਣਾਇਆ, ਨੀਰਜ ਸੰਭਾਲਕੀ ਨੇ। ਕਿੱਟੂ ਕਲੋਲੀ ਨੂੰ ਮੈਚ ਜਿੱਤਣ ਵਾਸਤੇ ਗਿਆਰਾਂ ਰਨ।
ਕੈਨੇਡਾ ਪਹੁੰਚ ਗਏ।
ਕਿੱਟੂ ਬਹੁਤ ਨਾਮ ਸੁਣਿਆ ਕਿੱਟੂ ਦਾ, ਬਹੁਤ ਵਧੀਆ ਪਲੇਅਰ ਹੈ ਕਲੋਲੀ ਤੋਂ। ਨੀਰਜ ਸੰਭਾਲਕੀ ਬੋਲਿੰਗ ਵਾਸਤੇ ਤਿਆਰ। ਬਾਈ ਜੀ ਜਿਹੜੇ ਬੰਦੇ ਆਪਣੇ ਫੀਲਡਰ ਲਿਆਏ ਆਪਣੇ ਲਾ ਸਕਦੇ ਆ ਉਹ। ਬਾਈ ਜੀ ਮਿੱਡਾ ਵੀਰ ਆ ਗਿਆ ਮੇਰਾ, ਮਿੱਡੇ ਦਾ ਟੌਸ ਕਰਾ ਦਿਓ, ਖੁੰਨੀ ਮਾਜਰੇ ਵਾਲਾ ਬੂਰਾ ਮੁੰਡਾ ਛੱਤੀ ਟੌਸ ਕਰਾ ਦਿਓ।
ਕਰਾ ਦਿਓ ਜਾ।
ਆ ਲੈ ਮਿੱਡਾ ਵਰਸਿਸ ਬੂਰਾ ਖੁੰਨੀ ਮਾਜਰੇ ਤੋਂ। ਹਾਂ ਰੁਕ ਜਾਓ ਕੋਈ ਨਾ, ਮੈਚ ਸ਼ੁਰੂ ਹੋਣ ਤੋਂ ਪਹਿਲਾਂ ਐਂਟਰੀ ਜ਼ਰੂਰ ਕਰਾ ਦਿਆ ਕਰੋ। ਮਿੱਡਾ ਸਨੇਟੇ ਤੋਂ ਕਿੱਟੂ ਕਲੋਲੀ, ਕਿੱਟੂ ਤਿਆਰ, ਨੀਰਜ ਸੰਭਾਲ ਕੇ ਬੋਲਿੰਗ ਵਾਸਤੇ ਤਿਆਰ। ਗਿਆਰਾਂ ਰਨ ਚਾਹੀਦੇ ਨੇ ਜਿੱਤਣ ਵਾਸਤੇ ਕਿੱਟੂ ਨੂੰ। ਜਿਹੜੇ ਦੋਨੋਂ ਪਲੇਅਰ ਖੇਡਦੇ ਹੋਣਗੇ ਆਪਣੀ ਮਰਜ਼ੀ ਦਾ ਜਿੱਥੇ ਮਰਜ਼ੀ ਫੀਲਡਰ ਆਪਣਾ ਲਗਾ ਸਕਦੇ ਨੇ, ਜਿਹੜਾ ਮਰਜ਼ੀ ਪਲੇਅਰ ਚੂਜ਼ ਕਰਕੇ ਲਾ ਲਓ। ਕਲੱਬ ਦੀ ਕੋਈ ਜ਼ਿੰਮੇਵਾਰੀ ਨਹੀਂ ਹੋਊਗੀ ਵੀ ਤੁਸੀਂ ਸਾਨੂੰ ਆਹ ਦਿੱਤਾ ਆਹ ਦਿੱਤਾ, ਜਿਹੜਾ ਲੱਗਣਾ ਲਾ ਲਓ। ਪਲੇਅਰ ਆਪਣੀ ਮਰਜ਼ੀ ਦਾ ਲਗਾਓ, ਕੈਚ ਛੁੱਟਣੇ ਦੀ ਕੋਈ ਕਿਸੇ ਦੀ ਜ਼ਿੰਮੇਵਾਰੀ ਨਹੀਂ ਹੋਏਗੀ। ਚਾਰ ਰਨ। ਸਾਡੇ ਕਲੱਬ ਵੱਲੋਂ ਮੁੰਡੇ ਫੀਲਡਰ ਦਿੱਤੇ ਗਏ, ਜੇ ਕੈਚ ਛੁੱਟਦਾ ਹੈ ਉਹਦੀ ਕੋਈ ਜ਼ਿੰਮੇਵਾਰੀ ਨਹੀਂ ਹੋਊਗੀ।
ਮਾਰ ਲੈ ਜਾਣਾ।
ਪਹਿਲੀ ਬਾਲ ਤੇ ਚਾਰ ਰਨ ਕਿੱਟੂ ਕਲੌਲੀ, ਸੱਤ ਰਨ ਹੋਰ ਚਾਹੀਦੇ ਨੇ ਇਸ ਨੂੰ ਇਹ ਮੈਚ ਜਿੱਤਣ ਵਾਸਤੇ। ਨੀਰਜ ਸੰਭਾਲ ਕੀ ਅਗਲੀ ਬਾਲ, ਬਹੁਤ ਵਧੀਆ ਸ਼ਾਟ, ਇੱਕ ਰਨ ਹੋਰ ਕਿੱਟੂ ਦੇ ਖਾਤੇ 'ਚ। ਜੇ ਤਾਂ ਆਪਣੇ ਫਿਲਟਰ ਨਾਲ ਲਿਆਉਂਦੇ ਆ ਫਿਰ ਤਾਂ ਵਧੀਆ ਗੱਲ ਹੈ, ਸਾਡੇ ਫਿਲਟਰਾਂ ਵੱਲੋਂ ਕੈਚ ਛੁੱਟਣ ਦੀ ਕੋਈ ਜ਼ਿੰਮੇਵਾਰੀ ਨਹੀਂ ਹੋਏਗੀ। ਬਹੁਤ ਵਧੀਆ ਬਾਲ ਨੀਰਜ ਸੰਭਾਲ ਕੀ, ਜਰਸੀ ਨੰਬਰ ਦਸ ਹੈ ਇਹਨਾਂ ਦਾ, ਨੀਰਜ ਸੰਭਾਲ ਕੀ। ਕਿੱਟੂ ਬਹੁਤ ਵਧੀਆ ਬਾਲ, ਬਹੁਤ ਵਧੀਆ ਬਾਲ ਪਾਉਂਦਾ ਹੋਇਆ ਨੀਰਜ, ਜਿਨ੍ਹਾਂ ਦੀ ਟੀ-ਸ਼ਰਟ ਦਾ ਨੰਬਰ ਹੈ ਦਸ, ਦਸ।
ਦੋ ਬੋਲਾਂ ਚ।
ਅਗਲੀ ਬਾਲ ਨੀਰਜ, ਵਾਈਡ ਬਾਲ ਦਾ ਇਸ਼ਾਰਾ ਅੰਪਾਇਰ ਮਨਵਿੰਦਰ ਸਿੰਘ ਵੱਲੋਂ। ਇੱਕ ਰਨ ਦਾ ਹੋਰ ਇਜ਼ਾਫਾ ਕਿੱਟੂ ਦੇ ਖਾਤੇ 'ਚ।
ਛੇ ਰਨ।
ਕਿੱਟੂ ਕਲੋਲੀ ਤੋਂ ਵਾਈਡ ਬਾਲ ਇੱਕ ਹੋਰ, ਇੱਕ ਇੱਕ ਰਨ ਹੋਰ ਕਿੱਟੂ ਦੇ ਖਾਤੇ 'ਚ। ਅਗਲੀ ਬਾਲ ਨੀਰਜ, ਬਹੁਤ ਵਧੀਆ ਸ਼ਾਟ, ਜੋ ਕਿ ਇਹ ਚਾਰ ਰਨ। ਹਾਂਜੀ, ਮੈਚ ਜਿੱਤ ਗਿਆ ਬਾਈ ਕਿੱਟੂ ਕਲੋਨੀ ਨੀਰਜ ਸੰਭਾਲਕੀ ਤੋਂ। ਲਓ ਜੀ, ਕਿੱਟੂ ਕਲੋਨੀ ਨੀਰਜ ਤੋਂ ਮੈਚ ਜਿੱਤ ਚੁੱਕਿਆ ਹੈ। ਬਾਈ ਜੀ, ਜਿਹਦਾ ਅਗਲਾ ਮੈਚ ਉਹਦਾ ਟੌਸ ਕਰਾਓ। ਜਿਹੜਾ ਪਲੇਅਰ ਨਵਾਂ ਆਉਂਦਾ ਹੈ, ਉਹ ਮੈਚ ਖੇਲਣ ਤੋਂ ਪਹਿਲਾਂ ਐਂਟਰੀ ਦੇਵੇਗਾ ਜ਼ਰੂਰ ਪਹਿਲਾਂ, ਤਾਂ ਉਹਦਾ ਮੈਚ ਸਟਾਰਟ ਹੋਏਗਾ।